ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਡੇ ਲਈ ਹੈਂਡ ਵਰਕ ਦੇ ਬਹੁਤ ਹੀ ਸੋਹਣੇ ਪੀਸ ਲੈ ਕੇ ਆਏ ਹਾਂ। ਸੋ ਜੀ, ਜਿਵੇਂ ਕਿ ਵੈਡਿੰਗ ਸੀਜ਼ਨ ਆ ਜਿਹੜਾ ਸਟਾਰਟ ਹੋ ਚੁੱਕਾ ਹੈ, ਆਪਣੇ ਕੋਲੇ ਵੈਡਿੰਗ ਦੇ ਆਰਡਰ ਆਉਣੇ ਸਟਾਰਟ ਹੋ ਗਏ ਨੇ। ਸੋ ਅਗਰ ਤੁਸੀਂ ਵੀ ਆਪਣੇ ਵੈਡਿੰਗ ਤੋਂ ਐਕਚੁਅਲੀ ਤੁਸੀਂ ਇਹ ਸੋਚ ਕੇ ਚੱਲਿਆ ਕਰੋ ਕਿ ਸਾਡੇ ਕੋਲੇ 20 ਤੋਂ 25 ਦਿਨ ਪਹਿਲਾਂ ਸੂਟਸ ਪਹੁੰਚ ਜਾਣ, ਉਸ ਤੋਂ ਇੱਕ ਮਹੀਨਾ ਡੇਟ ਪਹਿਲਾਂ ਰੱਖ ਕੇ ਤੁਸੀਂ ਸੂਟ ਆਰਡਰ ਕਰਿਆ ਕਰੋ, ਕਿਉਂਕਿ ਜਿਹੜਾ ਹਫਤਾ 10 ਦਿਨ ਹੈ ਉਹ ਜਿਹੜੇ ਹਰ ਇੱਕ ਦੇ ਡਿਲੇ ਹੋ ਜਾਂਦੇ ਆ। ਕਦੇ ਤੁਹਾਡੇ ਕੋਲੇ ਜਿਹੜਾ ਡਾਈ ਨਹੀਂ ਹੋਇਆ ਹੁੰਦਾ ਜਾਂ ਮੌਸਮ ਨਹੀਂ ਸਹੀ ਹੁੰਦਾ। ਸੋ ਇਸ ਤਰ੍ਹਾਂ ਦੀਆਂ ਜਿਹੜੇ ਕੰਪਲਿਕੇਸ਼ਨਸ ਸਾਨੂੰ ਆਉਂਦੀਆਂ ਹੀ ਰਹਿੰਦੀਆਂ ਹੈਗੀਆਂ, ਕਿਉਂਕਿ ਪਿਛਲੇ 2 ਹਫ਼ਤਿਆਂ ਤੋਂ ਬਹੁਤ ਜ਼ਿਆਦਾ ਬਾਰਿਸ਼ ਹੋਣ ਕਰਕੇ ਆਰਡਰ ਡਨ ਹੋਣ ਦੇ ਬਾਵਜੂਦ ਵੀ ਅਸੀਂ ਦੁਪੱਟੇ ਵਗੈਰਾ ਡਾਈ ਨਹੀਂ ਕਰਵਾ ਸਕੇ, ਕਿਉਂਕਿ ਕਲਰ ਆ ਜਿਹੜੇ ਉਹ ਸੇਮ ਨਹੀਂ ਆਉਂਦੇ। ਸੋ ਮੇਰੀ ਇਹ ਗੁਜ਼ਾਰਿਸ਼ ਹੈ ਜੀ ਸਾਰਿਆਂ ਨੂੰ ਕਿ ਤੁਸੀਂ ਜਿਹੜਾ ਥੋੜ੍ਹਾ ਜਿਹਾ ਰੱਖ ਕੇ ਚੱਲਿਆ ਕਰੋ ਟਾਈਮ। ਇਹ ਜੀ ਹੈਂਡ ਵਰਕ ਹੈ, ਦਬਕੇ ਦਾ ਹੀ ਕੰਮ ਹੈ, ਮੋਤੀ ਹੈ, ਦਬਕਾ ਹੈ, ਕਟਦਾਨਾ ਹੈ। ਸੋ ਬਹੁਤ ਹੀ ਸੋਹਣਾ ਪਿਓਰ ਦੇ ਫੈਬਰਿਕ 'ਤੇ ਹੈ ਜੀ ਇਹ। ਔਰ ਇਹਦੇ ਨਾਲ ਜਿਵੇਂ ਦੇਖੋ ਏ ਸ਼ੇਪ ਦੇ ਵਿੱਚ ਇਹ ਪਾਕਿਸਤਾਨੀ ਸਟਾਈਲ ਜਿਹੜਾ ਸੂਟ ਆ ਉਹ ਬਣੂਗਾ, 25 ਘੇਰੇ ਦੇ ਅਕੋਰਡਿੰਗ ਬਣ ਜੂਗਾ। ਲੈਂਥ ਦਾ ਕੋਈ ਇਸ਼ੂ ਨਹੀਂ, ਕਿਉਂਕਿ ਨੀਚੇ ਫੋਲਡ ਹੋ ਜਾਣਾ ਜੀ ਇਹਨੇ। ਇਸ ਤਰ੍ਹਾਂ ਗਲਾ ਬਣੂਗਾ ਔਰ ਇਹਦੀਆਂ ਜਿਹੜੀਆਂ ਬਾਜੂ ਵੀ ਫੁੱਲ ਹੈਵੀ ਬਣਨਗੀਆਂ। ਸੋ ਜਦੋਂ ਤੁਸੀਂ ਇਹ ਸੂਟ ਆ ਜਿਵੇਂ ਆਪਾਂ ਵੀਅਰ ਕਰਾਂਗੇ ਤਾਂ ਇੱਕ ਬਹੁਤ ਹੀ ਸੋਹਣੀ ਲੁੱਕ ਆਊਗੀ ਇਹਦੀ। ਇਹਦੇ ਵਿੱਚ ਆਪਣੇ ਕੋਲੇ ਇੱਕ ਸ਼ੇਡ ਅਲੱਗ ਹੈ, ਅਸੀਂ ਇਹਦੇ ਨਾਲ ਗੋਲਡਨ ਦੁਪੱਟਾ ਕਰ ਰਹੇ ਹਾਂ। ਸੋ ਤੁਸੀਂ ਗੋਲਡਨ ਕਰਨਾ ਜਾਂ ਕੰਟਰਾਸਟ ਕਰਨਾ, ਦੁਪੱਟਾ ਹਮੇਸ਼ਾ ਕੰਟਰਾਸਟ ਕਰੋ ਜੀ ਵੈਲਵਟ ਜਾਂ ਪਿਓਰ ਵੈਲਵਟ ਦੇ ਸੂਟਾਂ ਨਾਲ, ਕਿਉਂਕਿ ਜਿਹੜਾ ਚੇਂਜ ਆਉਂਦਾ ਦੁਪੱਟੇ ਦੇ ਵਿੱਚ, ਸੇਮ ਕਲਰ ਨਹੀਂ ਆਉਂਦਾ, ਕਿਉਂਕਿ ਡਬਲ ਸ਼ਾਈਨ ਸੂਟ ਹੁੰਦੇ ਆ। ਇਹ ਦੇਖੋ ਜੀ, ਇਹਦੀ ਵੀ ਗਲੇ ਦੀ ਐਮਬਰਾਇਡਰੀ ਸੇਮ ਹੈ, ਬਹੁਤ ਹੀ ਸੋਹਣੀ ਗਲੇ ਦੀ ਐਮਬਰਾਇਡਰੀ ਹੋਈ ਹੋਈ ਆ। ਏ ਸ਼ੇਪ ਹੀ ਡਿਜ਼ਾਈਨਿੰਗ ਇਹਦੀ ਸੂਟ ਦੀ ਹੈ। ਸੋ ਇਹ ਏ ਸ਼ੇਪ ਹੀ ਬਣਨਗੇ, 25-26 ਘੇਰੇ ਦੇ ਵਿੱਚ ਹੀ ਬਣੂਗਾ। ਸੋ ਅਸੀਂ ਉਸ ਤਰ੍ਹਾਂ ਹੀ ਡਿਜ਼ਾਈਨ ਕੀਤਾ ਹੋਇਆ ਜੀ। ਔਰ ਇਹਦੇ ਤੁਸੀਂ ਬਾਜੂ ਦੇਖੋ ਜੀ, ਬਹੁਤ ਹੀ ਔਸਮ ਪੀਸ ਬਣੇ ਹੈਗੇ ਆ ਇਹ। ਔਰ ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ ਤਾਂ ਇੱਕ ਬਹੁਤ ਹੈਵੀ ਲੁੱਕ ਆਉਣੀ ਹੈ, ਕਿਉਂਕਿ ਸਾਨੂੰ ਪਤਾ ਹੈ ਜੀ ਇਹ ਬਾਜੂ 'ਤੇ ਵੀ ਕਾਫੀ ਡਿਜ਼ਾਈਨਿੰਗ ਹੈ। ਔਰ ਤੁਸੀਂ ਬਾਟਮ ਦੇ ਉੱਪਰ ਇੰਨਾ ਵੀ ਵਰਕ ਕਰਵਾ ਸਕਦੇ ਹੋ ਹੈਵੀ, ਤਾਂ ਚਲੋ ਜੀ ਤੁਸੀਂ ਆਪਣੇ ਅਕੋਰਡਿੰਗ ਜਿੰਨੀ ਮਰਜ਼ੀ ਕਰ ਸਕਦੇ ਹੋ। ਇਹ ਆਪਣੇ ਕੋਲੇ ਫੁੱਲ ਗ੍ਰੀਨ ਸੂਟ ਬਣਿਆ ਹੋਇਆ ਜੀ, ਉਹ ਆਪਾਂ ਓਨਲੀ ਸ਼ਰਟ ਬਣਾਇਆ ਹੈਗਾ। ਉਹਦੇ ਨਾਲ ਤੁਸੀਂ ਕੰਟਰਾਸਟ ਗ੍ਰੀਨ ਬਾਟਮ ਕਰਕੇ ਮੈਰੂਨ ਹੀ ਨਾਲ ਦਾ ਦੁਪੱਟਾ ਜਾਂ ਗੋਲਡਨ ਦੁਪੱਟਾ ਕਰ ਸਕਦੇ ਹੋ, 3D 'ਚ ਵੀ ਜਾ ਸਕਦੇ ਹੋ। ਸੋ ਇਹ ਬਹੁਤ ਹੀ ਸੋਹਣਾ ਡਿਜ਼ਾਈਨਿੰਗ ਹੈ ਜੀ। ਔਰ ਨੈਕਸਟ ਹੈਗਾ ਜੀ ਪਿਸਤਾ ਜਿਹਾ ਸ਼ੇਡ ਆ ਆਪਣੇ ਕੋਲੇ।
ਇਹ ਵੀ ਆਪਣੇ ਕੋਲੇ ਰੈਡੀ ਹੈ। ਇਹ ਜਿਹੜੇ ਦੋਨੋਂ ਪੀਸ ਆਪਾਂ ਤੁਹਾਨੂੰ ਦਿਖਾਏ ਆ, ਇਹ ਆਪਣੇ ਕੋਲੇ ਰੈਡੀ ਟੂ ਸਟਿਚ ਹੀ ਹੈਗੇ ਆ। ਤੁਸੀਂ ਜੇ ਤੁਹਾਨੂੰ ਬਹੁਤ ਜਲਦੀ ਹੈ ਤਾਂ ਤੁਸੀਂ ਇਹਨੂੰ ਨਾਲ ਦੀ ਨਾਲ ਆਰਡਰ ਕਰ ਸਕਦੇ ਹੋ ਜੀ। ਇਸ ਤਰ੍ਹਾਂ ਆਰੀ ਦਾ ਪਲੱਸ ਮਸ਼ੀਨ ਐਮਬਰਾਇਡਰੀ ਪਲੱਸ ਓਨਾ ਹੀ ਹੈਂਡ ਦਾ ਕੰਮ ਹੋਇਆ ਹੋਇਆ ਜੀ। ਉੱਪਰ ਤੱਕ ਲਾਈਨਸ ਆ, ਬਹੁਤ ਹੀ ਸੋਹਣਾ ਪਿਸਤਾ ਸ਼ੇਡ ਹੈ। ਥੋੜ੍ਹਾ ਜਿਹਾ ਇਹਦੇ ਵੀਡੀਓ ਦੇ ਵਿੱਚ ਲਾਈਟ ਆ ਰਿਹਾ, ਥੋੜ੍ਹਾ ਜਿਹਾ ਕਲਰ ਹੈਗਾ ਜੀ ਇਹਦੇ ਵਿੱਚ, ਜ਼ਿਆਦਾ ਬਰਾਈਟ ਵੀ ਨਹੀਂ ਹੈਗਾ। ਤੁਸੀਂ ਜਿਵੇਂ ਲੇਇੰਗ ਦੇ ਵਿੱਚ ਦੇਖਦੇ ਹੋ ਵੀ ਇਹ ਥੋੜ੍ਹਾ ਬਹੁਤ ਹੀ ਸੋਹਣਾ ਸ਼ੇਡ ਹੈ ਜੀ। ਔਰ ਪ੍ਰੋਪਰ ਇਹ ਤੁਸੀਂ ਬੇਬੀ ਪਿੰਕ 'ਤੇ ਬਣਾਓ ਜੀ, ਕਰੀਮ 'ਤੇ ਬਣਾਓ, ਸੋ ਬਹੁਤ ਹੀ ਸੋਹਣਾ ਸੂਟ ਬਣਨਾ ਹੈਗਾ। ਔਰ ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਆਪਾਂ ਫੁੱਲ ਹੈਵੀ ਦੁਪੱਟਾ ਕੀਤਾ ਹੋਇਆ ਜੀ। ਦੇਖੋ, ਬਹੁਤ ਹੀ ਸੋਹਣੀ ਇਹਨੂੰ ਆਪਾਂ ਲੇਸ ਦਿੱਤੀ ਹੋਈ ਹੈ ਮਜ਼ੰਟਾ, ਇਸ ਤਰ੍ਹਾਂ ਲਾਈਨਸ ਦੇ ਵਿੱਚ ਜਿਹੜਾ ਉੱਪਰ ਤੱਕ। ਔਰ ਇਹ ਦੇਖ ਸਕਦੇ ਹੋ ਜੀ, ਸਾਈਡਸ ਤੇ ਵੀ ਫਲਾਰ ਹੈਗੇ ਆ, ਸੋ ਵਿੱਚ ਵੀ ਫਲਾਰ ਹੈਗੇ ਆ। ਜਦੋਂ ਤੁਸੀਂ ਇਹਨੂੰ ਲਾਓਗੇ ਤਾਂ ਇੱਕ ਇਹਦੀ ਪ੍ਰੋਪਰ ਲੁੱਕ ਆਉਣੀ ਹੈ ਜੀ। ਇਸ ਤਰ੍ਹਾਂ ਦੁਪੱਟੇ ਦੇ ਵਿੱਚ ਵੀ ਕਿਤੇ ਕਿਤੇ ਫਲਾਰ ਹੈਗੇ ਆ। ਸੋ ਇਹ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਨੈਕਸਟ ਹੈਗਾ ਜੀ, ਇਹ ਵੀ ਹੈਂਡ ਵਰਕ ਦੇ ਪੀਸ ਦਾ ਹੀ ਡਿਜ਼ਾਈਨ ਹੈ। ਸੋ ਅਗਰ ਕਿਸੇ ਨੇ ਵੀ ਲੈਣਾ ਹੋਇਆ ਤਾਂ ਇਹਦੇ ਪ੍ਰੋਪਰ ਗਲਾ ਬਣਿਆ ਹੋਇਆ ਜੀ। ਇਹਦਾ ਥੋੜ੍ਹਾ ਲੈਂਥ ਦਾ ਇਸ਼ੂ ਹੋਊਗਾ ਤਾਂ ਆਪਾਂ ਤੁਹਾਨੂੰ ਚੈੱਕ ਕਰ ਦਾਂਗੇ ਕਿ ਕਿਸ ਤਰ੍ਹਾਂ ਕਿੰਨੀ ਲੈਂਥ 'ਚ ਬਣੂਗਾ। ਐਕਚੁਅਲੀ 43 ਦੇ ਹੋਊਗਾ ਇਹ। ਇਸ ਤਰ੍ਹਾਂ ਘੇਰੇ ਦੀ ਐਮਬਰਾਇਡਰੀ ਹੈ ਜੀ, ਬਹੁਤ ਹੀ ਹੈਵੀ ਵਰਕ ਹੋਇਆ ਹੋਇਆ। ਔਰਗੈਂਜ਼ਾ ਦੇ ਵਿੱਚ ਨਾ ਜਿਹੜਾ ਹੈਂਡ ਵਰਕ ਦਾ ਬਹੁਤ ਹੀ ਸੋਹਣਾ ਖਿਲ ਕੇ ਆਉਂਦਾ ਜੀ, ਕਿਉਂਕਿ ਇੱਕ ਪਲੇਨ ਸਟੱਫ ਹੁੰਦਾ ਔਰ ਇੱਕ ਥੋੜ੍ਹਾ ਜਿਹਾ ਇਹਦੇ ਵਿੱਚ ਫਲੋਈ ਨਹੀਂ ਹੁੰਦਾ, ਥੋੜ੍ਹਾ ਹਾਰਡ ਹੁੰਦਾ, ਉਨਾ ਵੀ ਹਾਰਡ ਨਹੀਂ ਹੁੰਦਾ, ਤੁਹਾਡੇ ਨਾਲ ਬਾਡੀ ਦੇ ਨਾਲ ਇਹ ਜਾਏਗਾ। ਸੋ ਇਹਦੇ 'ਤੇ ਲੁੱਕ ਹੈ ਜਿਹੜੀ ਕਾਫੀ, ਜਿਵੇਂ ਔਰਗੈਂਜ਼ਾ ਦੁਪੱਟੇ 'ਤੇ ਆਪਾਂ ਵਰਕ ਦੀ ਲੁੱਕ ਦੀ ਗੱਲ ਕਰਦੇ ਹੁੰਦੇ ਹਾਂ, ਸੋ ਇਹਦੇ 'ਤੇ ਵੀ ਬਹੁਤ ਹੀ ਬੈਸਟ ਲੁੱਕ ਆਉਂਦੀ ਹੈ ਔਰਗੈਂਜ਼ਾ ਸ਼ਰਟ ਦੇ ਉੱਪਰ। ਇਹ ਪਿਓਰ ਦੀਆਂ ਸ਼ਰਟਸ ਹੈਗੀਆਂ ਜੀ, ਕਿਉਂਕਿ ਇਹ ਤੁਹਾਡੇ ਬਾਡੀ ਦੇ ਨਾਲ ਜਾਣ ਵਾਲਾ ਹੀ ਸਟੱਫ ਹੈ। ਇਹ ਜਿਹੜਾ ਉੱਪਰ ਆਊਗਾ ਜੀ, ਬਿਲਕੁਲ ਜਿਵੇਂ ਇੱਥੋਂ ਤੁਸੀਂ ਬਾਜੂ ਬਣਾਉਂਗੇ, ਨੀਚੇ ਹੈ ਜਿਹੜਾ ਇਸ ਤਰ੍ਹਾਂ ਜੀ। ਸੋ ਇਹ ਬਹੁਤ ਹੀ ਸੋਹਣਾ ਲੈਮਨ ਗ੍ਰੀਨ ਜਿਹਾ ਸ਼ੇਡ ਹੈ ਜੀ, ਇੱਕ ਇਸ ਤਰ੍ਹਾਂ ਡਿਜ਼ਾਈਨਿੰਗ ਹੈ। ਇਹਦੇ ਨਾਲ ਬਾਟਮ ਇਸ ਤਰ੍ਹਾਂ, ਬਾਟਮ 'ਤੇ ਆਪਾਂ ਕੋਈ ਕੰਮ ਨਹੀਂ ਕੀਤਾ, ਅਗਰ ਤੁਸੀਂ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਜੀ ਆਪਾਂ ਕੰਟਰਾਸਟ ਸੋਚਿਆ ਹੋਇਆ। ਸੋ ਪੀਕੌਕ ਸ਼ੇਡ ਦਾ, ਜਿਵੇਂ ਮਜ਼ੰਟਾ ਸ਼ੇਡ ਦਾ ਕੰਟਰਾਸਟ ਜਾ ਕੇ ਤੁਸੀਂ ਚੌਕਾਂ 'ਤੇ ਪੱਟੀ ਕਰਕੇ ਬਹੁਤ ਹੀ ਸੋਹਣਾ ਇਹਨੂੰ ਕਰ ਸਕਦੇ ਹੋ। ਨਾਲ ਦਾ ਦੁਪੱਟਾ ਵੀ ਕਰ ਸਕਦੇ ਹੋ। ਨਾਲ ਦਾ ਦੁਪੱਟਾ ਕਰਕੇ ਉਹਨੂੰ ਆਪਾਂ ਗ੍ਰੀਨ ਟੱਚ ਦੇ ਸਕਦੇ ਹਾਂ, ਇੱਥੇ ਗ੍ਰੀਨ ਆਪਾਂ ਚੌਕਾਂ ਦੇ ਉੱਪਰ ਦੇ ਸਕਦੇ ਹਾਂ। ਸੋ ਉਹਦੇ ਨਾਲ ਇੱਕ ਬਹੁਤ ਹੀ ਸੋਹਣਾ ਜਿਹੜੀ ਲੁੱਕ ਕ੍ਰੀਏਟ ਹੋਊਗੀ। ਗਲੇ ਦੀ ਐਮਬਰਾਇਡਰੀ ਵੀ ਇਸ ਤਰ੍ਹਾਂ ਕੀਤੀ ਹੋਈ ਆ। ਸੋ ਬਹੁਤ ਹੀ ਸੋਹਣਾ ਸਾਫ਼ ਐਂਡ ਕਲੀਨ ਕੰਮ ਹੋਇਆ ਹੋਇਆ। ਸੋ ਮੈਨੂੰ ਉਮੀਦ ਆ ਜੀ ਤੁਹਾਨੂੰ ਜ਼ਰੂਰ ਜਿਹੜਾ ਪਸੰਦ ਆਊਗਾ ਕੰਮ। ਸੋ ਜੀ, ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਸ਼ੇਅਰ ਕਰਦੇ ਰਵਾਂਗੇ। ਸੋ ਜਿਹੜੇ ਇਹ ਸੂਟ ਅੱਜ ਤੁਹਾਨੂੰ ਦਿਖਾਏ ਆ ਜੀ, ਚਾਰ ਸੂਟ ਚਾਰੋਂ ਆਪਣੇ ਕੋਲੇ ਅਵੇਲੇਬਲ ਆ ਔਰ ਆਰਡਰ ਦੇ ਹੋਰ ਵੀ ਪੀਸ ਬਣ ਰਹੇ ਆ। ਅਗਰ ਤੁਹਾਨੂੰ ਬਹੁਤ ਜਲਦੀ ਆ, ਤੁਸੀਂ ਇਹ ਪੀਸ ਲੈਣੇ ਹੈਗੇ ਆ ਤਾਂ ਤੁਸੀਂ ਲੈ ਸਕਦੇ ਹੋ, ਆਪਣੇ ਦੁਪੱਟੇ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ। ਸੋ ਅਗਰ ਤੁਸੀਂ ਮੈਸੇਜ ਕਰੋਗੇ ਦੁਪੱਟਾ ਤੁਹਾਨੂੰ ਕਿਵੇਂ ਦਾ ਚਾਹੀਦਾ ਜੀ, ਉਸ ਤਰ੍ਹਾਂ ਮੈਸੇਜ ਕਰਿਓ, ਸਾਨੂੰ ਚਨੌਨ ਦਾ ਦੁਪੱਟਾ ਲੇਸਿਸ ਨਾਲ ਚਾਹੀਦਾ ਜਾਂ ਕਿਵੇਂ ਵੀ ਹੈ, ਫਿਰ ਆਪਾਂ ਤੁਹਾਨੂੰ ਉਸ ਤਰ੍ਹਾਂ ਜਿਹੜਾ ਇਹਦੀ ਪ੍ਰਾਈਸ ਦੱਸਾਂਗੇ। ਸੋ ਜੀ, ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.